ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਆਪਣਾ ਟੌਪਿਕ ਹੋਊਗਾ, ਉਹ ਹੋਊਗਾ ਭਾਰਤ ਦਾ ਸਾਰੀ ਦੁਨੀਆ ਦੇ ਵਿੱਚ ਚੌਥੀ ਲਾਰਜੈਸਟ ਇਕੋਨਮੀ ਬਣਨਾ। ਤਾਂ ਇਹ ਇੱਕ ਬਹੁਤ ਹੀ ਹਿਸਟੋਰੀਕਲ ਮਾਈਲਸਟੋਨ ਹੈ, ਜਿਹਨੂੰ ਆਪਾਂ ਪੰਜਾਬੀ 'ਚ ਇਤਿਹਾਸਿਕ ਮੀਲ ਪੱਥਰ ਵੀ ਕਹਿ ਸਕਦੇ ਹਾਂ ਭਾਰਤ ਦਾ, ਜਿਹੜਾ ਇਹਨੇ ਅਚੀਵ ਕੀਤਾ ਹੈ। ਅਤੇ ਇਹਦੇ ਵਿੱਚ ਹੁਣ ਆਪਾਂ ਦੇਖੀਏ ਵੀ ਭਾਰਤ ਹੁਣ ਪੰਜਵੇਂ ਨੰਬਰ ਤੋਂ ਚੌਥੇ ਨੰਬਰ 'ਤੇ ਪਹੁੰਚਿਆ। ਤਾਂ ਜਿਹੜੀ ਇੱਦੋਂ ਪਹਿਲਾਂ ਲਿਸਟ ਸੀਗੀ ਜੀ ਡੀ ਪੀ ਦੇ ਮਾਮਲੇ 'ਚ, ਤਾਂ ਜੀ ਡੀ ਪੀ ਥੋੜ੍ਹਾ ਦੱਸ ਦਈਏ ਦਰਸ਼ਕਾਂ ਨੂੰ ਜੀ, ਜੀ ਡੀ ਪੀ ਦਾ ਮਤਲਬ ਹੁੰਦਾ ਜੀ ਗਰੋਸ ਡੋਮੈਸਟਿਕ ਪ੍ਰੋਡਕਟ। ਜੇ ਇਹਨੂੰ ਆਪਾਂ ਸਿੰਪਲ ਭਾਸ਼ਾ ਸਮਝੀਏ, ਉਦਾਹਰਨ ਲੈਂਦੇ ਹਾਂ, ਸਪੋਜ਼ ਕਰੋ ਕੋਈ ਕਿਸਾਨ ਹੈ ਜੀ, ਆਪਦੇ ਖੇਤ ਦੇ ਵਿੱਚ ਉਹ ਖੇਤੀ ਕਰਦਾ ਹੈ, ਤਾਂ ਖੇਤੀ ਕਰਕੇ ਕੋਈ ਆਪਦੀ ਆਮਦਨ ਕਮਾਉਂਦਾ। ਹੁਣ ਉਹ ਜਿਹੜੀ ਆਮਦਨ ਆ ਉਹ ਬਾਜ਼ਾਰ 'ਚ ਵੇਚੂਗਾ, ਤਾਂ ਆਹ ਇਹ ਉਦਾਹਰਨ ਸਕਦਾ ਵੀ ਇਹ ਕਿਸਾਨ ਦੀ ਕੀ ਹੈ ਜੀ, ਜੀ ਡੀ ਪੀ ਹੈ। ਇਹਨੂੰ ਕਹਿੰਦੇ ਆ ਗਰੋਸ ਡੋਮੈਸਟਿਕ ਪ੍ਰੋਡਕਟ ਜਿਹੜਾ ਉਹਨੇ ਪੈਦਾ ਕੀਤਾ। ਅਤੇ ਇਹਨੂੰ ਜੇ ਵੱਡੇ ਪੱਧਰ 'ਤੇ ਦੇਖੀਏ ਤਾਂ ਜਦੋਂ ਸਾਰੇ ਭਾਰਤ 'ਚ ਚੀਜ਼ਾਂ ਬਣਾਈਆਂ ਜਾਂਦੀਆਂ ਇੱਕ ਸਾਲ ਦੇ ਵਿੱਚ ਅਤੇ ਉਹ ਬਾਹਰ ਐਕਸਪੋਰਟ ਕੀਤੀਆਂ ਜਾਂਦੀਆਂ, ਬਾਹਰ ਭੇਜੀਆਂ ਜਾਂਦੀਆਂ, ਤਾਂ ਉਹਨੂੰ ਆਪਾਂ ਕਿਸੇ ਵੀ ਦੇਸ਼ ਦੀ ਜੀ ਡੀ ਪੀ ਕਹਿੰਦੇ ਹਾਂ। ਤਾਂ ਹੁਣ ਭਾਰਤ ਚੌਥੇ ਨੰਬਰ 'ਤੇ ਹੈ ਜੀ। ਤਾਂ ਜੇ ਦੇਖੀਏ, ਪਹਿਲੇ ਨੰਬਰ 'ਤੇ ਯੂ ਐਸ ਏ ਹੈ, ਦੂਜੇ 'ਤੇ ਚਾਈਨਾ ਹੈ, ਤੀਜੇ 'ਤੇ ਜਰਮਨੀ ਹੈ। ਅਤੇ ਪਹਿਲਾਂ ਭਾਰਤ ਪੰਜਵੇਂ 'ਤੇ ਸੀ ਅਤੇ ਜਾਪਾਨ ਚੌਥੇ 'ਤੇ ਸੀ। ਹੁਣ ਰੀਸੈਂਟਲੀ ਜਾਪਾਨ ਨੂੰ ਭਾਰਤ ਨੇ ਜੀ ਡੀ ਪੀ ਦੇ ਮਾਮਲੇ ਦੇ ਵਿੱਚ ਪਿੱਛੇ ਕੀਤਾ। ਤਾਂ ਇਹ ਦੱਸ ਰਹੇ ਆ ਵੀ ਜੇ ਇਹੀ ਰਫਤਾਰ ਰਹੀ ਆਪਣੀ ਤਰੱਕੀ ਦੀ, ਤਾਂ ਭਾਰਤ ਦੋ ਹਜ਼ਾਰ ਅਠਾਈ ਤੱਕ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਇਕੋਨਮੀ ਹੋਊਗਾ, ਜਿਹਦੇ ਵਿੱਚ ਇਹ ਦੌੜ ਹੈ ਹੁਣ ਯੂ ਐਸ ਏ ਅਤੇ ਚਾਈਨਾ ਦੇ ਵਿੱਚ। ਹੁਣ ਯੂ ਐਸ ਏ ਅੱਗੇ ਹੈ ਤਾਂ ਚਾਈਨਾ ਦੂਜੇ ਨੰਬਰ 'ਤੇ ਹੈ, ਅਤੇ ਦੋ ਹਜ਼ਾਰ ਅਠਾਈ ਤੱਕ ਇਹ ਹੈ ਵੀ ਭਾਰਤ ਤੀਜੇ ਨੰਬਰ 'ਤੇ ਪਹੁੰਚ ਜੂਗਾ। ਤਾਂ ਪਰ ਕੁਛ ਜਿਹੜੇ ਅਰਥ ਸ਼ਾਸਤਰੀ ਹੈ ਉਹ ਇਹ ਕਹਿੰਦੇ ਆ ਜੀ ਵੀ ਜੀ ਡੀ ਪੀ ਤਾਂ ਭਾਰਤ ਦੀ ਭਲਾ ਵਧੀ ਹੈ, ਪਰ ਜਿਹੜੀ ਭਾਰਤ ਦੀ ਪਰ ਕੈਪੀਟਲ ਇਨਕਮ ਹੈ। ਹੁਣ ਪਰ ਕੈਪੀਟਲ ਇਨਕਮ ਕੀ ਹੁੰਦਾ ਜੀ? ਜੇ ਸਿੰਪਲ ਭਾਸ਼ਾ 'ਚ ਸਮਝੀਏ, ਪਰ ਕੈਪੀਟਲ ਦਾ ਮਤਲਬ ਹੈ ਵੀ ਇੱਕ ਬੰਦੇ ਦੀ ਕਿੰਨੀ ਆਮਦਨ ਹੈ। ਜਿਵੇਂ ਉਦਾਹਰਨ ਲੈਂਦੇ ਹਾਂ, ਸਪੋਜ਼ ਕਰੋ ਕੋਈ ਕਿਸਾਨ ਹੈ ਜੀ ਅਤੇ ਉਹਦੇ ਘਰੇ ਪੰਜ ਜੀਅ ਹੈ। ਜੇ ਮੰਨ ਕੇ ਚਲੋ ਉਹਦੇ ਪੰਜ ਲੱਖ ਦੀ ਫਸਲ ਹੁੰਦੀ ਹੈ ਸਾਲ ਦੀ, ਤਾਂ ਹਰੇਕ ਪਰਸਨ ਨੂੰ, ਹਰੇਕ ਬੰਦੇ ਨੂੰ ਕਿੰਨੇ ਕਿੰਨੇ ਰੁਪਈਏ ਆਏ? ਇੱਕ ਇੱਕ ਲੱਖ ਰੁਪਈਆ ਆਇਆ ਜੇ ਪੰਜ ਜਾਣੇ ਆ ਤਾਂ, ਠੀਕ ਹੈ ਜੀ। ਉਹਨੂੰ ਪਰ ਕੈਪੀਟਲ ਇਨਕਮ ਕਹਿੰਦੇ ਆ ਵੀ ਹਰੇਕ ਦੀ ਕਿੰਨੀ ਹੈ। ਤਾਂ ਉਵੇਂ ਹੀ ਇਹ ਕਹਿ ਰਹੇ ਆ ਵੀ ਜੇ ਭਲਾ ਜੀ ਡੀ ਪੀ ਆਪਣੀ ਵਧੀ ਹੈ, ਪਰ ਜਿਹੜੀ ਭਾਰਤ ਦੀ ਪਰ ਕੈਪੀਟਲ ਇਨਕਮ ਹੈ ਨਾ, ਉਹ ਬਹੁਤ ਥੋੜ੍ਹੀ ਹੈ। ਤਾਂ ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਆਪਣੀ ਪਰ ਕੈਪੀਟਲ ਇਨਕਮ ਦੂਜੇ ਜਿਹੜੇ ਵਿਕਾਸਸ਼ੀਲ ਦੇਸ਼ ਹੈ, ਜਿਹੜੇ ਡਿਵੈਲਪਡ ਹੋ ਚੁੱਕੇ ਦੇਸ਼ ਹੈ, ਉਹਨਾਂ ਤੋਂ ਘੱਟ ਹੈ। ਪਰ ਇਹ ਵੀ ਇੱਕ ਸਰਵੇ ਆਇਆ ਵੀ ਪਿਛਲੇ ਕਈ ਸਾਲਾਂ ਦੇ ਵਿੱਚ ਜਿਹੜੀ ਭਾਰਤ ਦੀ ਪਰ ਕੈਪੀਟਲ ਇਨਕਮ ਹੈ, ਉਹਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ, ਇਨਕਰੀਜ਼ ਹੋਇਆ ਦੂਜਿਆਂ ਦੇਸ਼ਾਂ ਦੇ ਮੁਕਾਬਲੇ।
ਤਾਂ ਜੇ ਆਪਾਂ ਹੋਰ ਦੇਖੀਏ ਵੀ ਅੱਜ ਤੋਂ ਦਸ ਸਾਲ ਪਹਿਲਾਂ, ਜਿਹਨੂੰ ਡਿਕੇਡ ਕਹਿੰਦੇ ਆ ਜੀ, ਅ ਡਿਕੇਡ ਈਅਰ, ਕੁਛ ਡਿਕੇਡ ਸਾਲ ਪਹਿਲਾਂ ਆਪਣੀ ਜਿਹੜੀ ਆਪਾਂ ਦਸਵੇਂ ਨੰਬਰ 'ਤੇ ਸੀ ਦੁਨੀਆ ਦੇ, ਪਰ ਹੁਣ ਆਪਾਂ ਹੌਲੀ ਹੌਲੀ ਭਾਰਤ ਚੌਥੇ ਨੰਬਰ 'ਤੇ ਪਹੁੰਚਿਆ ਅਤੇ ਇਹਨੂੰ ਦਸ ਸਾਲ ਲੱਗ ਗਏ, ਡਿਕੇਡ ਲੱਗ ਗਿਆ। ਤਾਂ ਆਪਣਾ ਭਾਰਤ ਜੇ ਐਂ ਤਰੱਕੀ ਕਰਦਾ ਗਿਆ ਤਾਂ ਆਪਾਂ ਇਹ ਇਹ ਕੋਈ ਦਿਨ ਦੂਰ ਨਹੀਂ ਵੀ ਜਦੋਂ ਆਪਾਂ ਦੁਨੀਆ ਦੀ ਪਹਿਲੇ ਨੰਬਰ ਦੀ ਇਕੋਨਮੀ ਹੋਵਾਂਗੇ। ਤਾਂ ਉਹਦੇ 'ਚ ਹਜੇ ਬਹੁਤ ਰਾਹ ਪੈੜਾ ਆਪਣਾ ਲੰਮਾ ਪਿਆ, ਆਪਾਂ ਨੂੰ ਬਹੁਤ ਚੀਜ਼ਾਂ ਹਜੇ ਹੋਰ ਕਰਨੀਆਂ ਪੈਣੀਆਂ ਜੇ ਆਪਾਂ ਤਰੱਕੀ ਕਰਨੀ ਹੈ। ਤਾਂ ਤਾਂ ਜਿਹੜੀ ਆਪਣੀ ਜੀ ਡੀ ਪੀ ਵਧਣ ਦੀ ਦਰ ਹੈ ਜੀ, ਉਹ ਤਾਂ ਕਈ ਕਈ ਜਿਹੜੇ ਵੱਡੇ ਦੇਸ਼ ਹੈ ਉਹਨਾਂ ਨੂੰ ਵੀ ਇਹਨੇ ਹੈਰਾਨ ਕੀਤਾ। ਤਾਂ ਆਪਣੀ ਜਿਹੜੀ ਆ ਦੋ ਤਿੰਨ ਸਾਲਾਂ ਦੇ ਵਿੱਚ ਗਰੋਥ ਰਹੀ ਹੈ ਜੀ ਡੀ ਪੀ ਦੀ, ਉਹ ਛੇ ਪੁਆਇੰਟ ਸੱਤ ਪਰਸੈਂਟ ਰਹੀ ਹੈ ਅਤੇ ਉਹ ਉਹ ਦੁਨੀਆ ਦੇ ਸਾਰੇ ਜਿੰਨੇ ਵੀ ਦੇਸ਼ ਹੈ ਉਹਨਾਂ ਤੋਂ ਸਭ ਤੋਂ ਜ਼ਿਆਦਾ ਹੈ, ਈਵਨ ਚਾਈਨਾ ਤੋਂ, ਕਿਉਂਕਿ ਚਾਈਨਾ ਕਰੋਨਾ ਦੇ ਵਿੱਚ ਥੋੜ੍ਹਾ ਜਿਹਾ ਡਾਊਨ ਹੋਇਆ, ਆਪਣੀ ਚਾਈਨਾ ਤੋਂ ਵੀ ਜਿਹੜੀ ਗਰੋਥ ਹੈ ਜੀ ਡੀ ਪੀ ਦੀ ਉਹ ਜ਼ਿਆਦਾ ਰਹੀ ਹੈ। ਤਾਂ ਹੁਣ ਜੀ ਡੀ ਪੀ ਦੇ ਵਿੱਚ ਆਪਾਂ ਦੇਖੀਏ ਵੀ ਜੀ ਡੀ ਪੀ ਬਣਦੀ ਕਿੱਥੋਂ ਹੈ, ਤਾਂ ਜੀ ਡੀ ਪੀ ਦੇ ਜਿਹੜੇ ਉਹਦੇ ਵਿੱਚ ਆਉਂਦਾ ਜੀ ਵੀ ਜਿਹੜੀ ਗਵਰਨਮੈਂਟ ਰਿਫਾਰਮਸ ਲਿਆਉਂਦੀ ਹੈ, ਰਿਫਾਰਮਸ ਤਬਦੀਲੀਆਂ ਲਿਆਉਂਦੀ ਹੈ ਤਾਂ ਕਿ ਹਰੇਕ ਬੰਦੇ ਦੀ ਇਨਕਮ 'ਚ ਵਾਧਾ ਹੋ ਸਕੇ। ਇਹਦੇ ਵਿੱਚ ਜੇ ਕਿਸੇ ਦੇਸ਼ ਦੀ ਜੀ ਡੀ ਪੀ ਜ਼ਿਆਦਾ, ਮਤਲਬ ਕਿ ਉੱਥੇ ਜਿਹੜੀ ਕੰਜ਼ਪਸ਼ਨ ਹੈ ਉਹ ਵੀ ਵੱਧ ਹੋਣੀ ਚਾਹੀਦੀ ਹੈ, ਖਪਤ ਹੈ ਲੋਕਾਂ ਦੇ ਵਿੱਚ। ਜੇ ਬਾਹਰਲੇ ਦੇਸ਼ੋਂ ਪੈਸਾ ਕੋਈ ਆਊਗਾ, ਉਹਨੂੰ ਐਫ ਡੀ I ਕਹਿ ਦਿੰਦੇ ਆ, ਫੋਰਨ ਡਾਇਰੈਕਟ ਇਨਵੈਸਟਮੈਂਟ। ਜਦੋਂ ਬਾਹਰਲੇ ਦੇਸ਼ ਤੋਂ ਕੋਈ ਮੰਨ ਲਓ ਸਪੋਜ਼ ਕਰੋ ਭਾਰਤ 'ਚ ਆ ਕੇ ਪੈਸਾ ਲਾਉਂਦਾ, ਉਹਨੂੰ ਕੀ ਕਹਿੰਦੇ ਆ ਆਪਾਂ? ਐਫ ਡੀ I ਕਹਿੰਦੇ ਆ ਜੀ। ਤਾਂ ਇਹਦੇ ਵਿੱਚ ਜੀ ਡੀ ਪੀ ਦੇ ਨਾਲ ਨਾਲ ਆਪਣੇ ਡਾਇਰੈਕਟ ਬੈਨੀਫਿਟਸ ਜਿਹੜੇ ਬੈਂਕਸ 'ਚ ਆਉਂਦੇ ਆ, ਇਹ ਵੀ ਇੱਕ ਹੈਗਾ ਜੀ ਡੀ ਪੀ ਨੂੰ ਕਿਸੇ ਵੀ ਦੇਸ਼ ਦੀ ਚੱਕਣ 'ਚ ਆਹ ਜਿਹੜੇ ਦਰ ਹੈ, ਇਹ ਚੀਜ਼ਾਂ ਚਾਹੀਦੀਆਂ। ਹੁਣ ਆਪਣੇ ਦੇਸ਼ ਦੇ ਡਿਜੀਟਲ ਟਰਾਂਸਫਰਮੇਸ਼ਨ ਆਇਆ, ਆਪਾਂ ਦੇਖ ਰਹੇ ਹਾਂ ਵੀ ਸਾਰਿਆਂ ਦੇ ਖਾਤੇ 'ਚ ਪੈਸੇ ਆਉਂਦੇ ਆ ਜੀ, ਸਿੱਧੇ ਟਰਾਂਸਫਰ ਹੁੰਦੇ ਆ, ਠੀਕ ਹੈ ਜੀ। ਤਾਂ ਬਾਕੀ ਆਪਣੀ ਜਿਹੜੀ ਗਵਰਨਮੈਂਟ ਆ ਉਹਨੇ ਪੀ ਐਲ I schemes ਵੀ ਸ਼ੁਰੂ ਕੀਤੀਆਂ। ਪੀ ਐਲ I ਦਾ ਮਤਲਬ ਪ੍ਰੋਡਕਸ਼ਨ ਲਿੰਕਡ ਇਨਸੈਂਟਿਵਸ। ਜਦੋਂ ਕੋਈ ਕੰਪਨੀ ਪ੍ਰੋਡਿਊਸ ਕਰੂਗੀ ਆਪਣੇ, ਉਹਨੂੰ ਸਰਕਾਰ ਇਨਸੈਂਟਿਵ ਦਾ ਮਤਲਬ ਉਹਨੂੰ ਉਹਨੂੰ ਥੋੜ੍ਹੀ ਜਿਹੀ ਛੋਟ ਦਿੰਦੀ ਹੈ ਟੈਕਸ ਦੇ ਵਿੱਚ, ਠੀਕ ਹੈ। ਤਾਂ ਇਹ ਚੀਜ਼ਾਂ ਆਪਣੀਆਂ ਹੋ ਗਈਆਂ। ਤਾਂ ਹੋਰ ਦੇਖੀਏ ਤਾਂ ਜੀ ਭਾਰਤ ਨੂੰ ਹਜੇ ਵੀ ਬਹੁਤ ਕੁਛ ਚੀਜ਼ਾਂ ਕਰਨ ਦੀ ਲੋੜ ਹੈ। ਜਿਵੇਂ ਆਪਣੇ ਕਿਸੇ ਸਪੋਜ਼ ਕਰੋ ਕਿਸੇ ਕੰਪਨੀ ਨੇ ਬਾਹਰੋਂ ਆਉਣਾ ਅਤੇ ਉਹਨੇ ਇੱਥੇ ਆਪਦਾ ਕੰਮ ਸਟਾਰਟ ਕਰਨਾ, ਉਹਦੇ ਮੂਹਰੇ ਦਿੱਕਤਾਂ ਕੀ ਆ ਹੁਣ? ਪਹਿਲਾਂ ਤਾਂ ਲਾਇਸੈਂਸ ਦਾ ਬਹੁਤ ਚੱਕਰ ਹੈ ਜੀ, ਲਾਇਸੈਂਸ ਲੈਣਾ ਹੀ ਬਹੁਤ ਔਖਾ ਹੈ, ਠੀਕ ਹੈ। ਅਤੇ ਹਰੇਕ ਸੈਕਟਰ ਹੈ, ਮਤਲਬ ਜੇ ਕਿਸੇ ਬੰਦੇ ਨੇ ਫੈਕਟਰੀ ਸ਼ੁਰੂ ਕਰਨੀ ਹੈ, ਉਹਨੂੰ ਹਰੇਕ ਤੋਂ ਲਾਇਸੈਂਸ ਲੈਣਾ ਪਊਗਾ, ਜਿਹਦੇ ਵਿੱਚ ਉਹਦਾ ਕਾਫੀ ਸਮਾਂ ਜ਼ਾਇਆ ਹੋ ਜਾਂਦਾ ਅਤੇ ਕਈ ਸਾਲ ਨਿਕਲ ਜਾਂਦੇ ਹੈ ਅਤੇ ਪੇਪਰ ਵਰਕ ਆਪਣੇ ਭਾਰਤ 'ਚ ਇੰਨਾ ਕਿ ਕੰਮ ਅਟਕ ਜਾਂਦਾ। ਤਾਂ ਬਾਕੀ ਤੁਹਾਨੂੰ ਪਤਾ ਜੀ ਇਹ ਚੀਜ਼ਾਂ ਚਲੋ ਥੋੜ੍ਹੀਆਂ ਜਿਹੀਆਂ ਦਰੁਸਤ ਹੋ ਵੀ ਰਹੀਆਂ। ਜਿਹੜੀ ਰਿਸ਼ਵਤ ਹੈ ਉਹ ਹਰੇਕ ਤਕਰੀਬਨ ਬੰਦੇ ਨੂੰ ਆਦਤ ਪਈ ਪਈ ਹੈ ਰਿਸ਼ਵਤ ਦੀ। ਤਾਂ ਰਿਸ਼ਵਤ ਤੋਂ ਵੀ ਆਪਾਂ ਨੂੰ, ਕਿਉਂਕਿ ਜੇ ਕਰਪਸ਼ਨ ਫਰੀ ਹੋਵਾਂਗੇ ਤਾਂ ਫਿਰ ਹੀ ਆਪਣਾ ਦੇਸ਼ ਤਰੱਕੀ ਕਰੂਗਾ। ਤਾਂ ਇਹਦੇ ਲਈ ਬਸ ਕਰਨਾ ਕੁਛ ਨਹੀਂ ਜੀ, ਭਾਰਤ ਸਰਕਾਰ ਨੇ ਕੁਛ ਇੱਕ ਲਾਅ ਬਸ ਚੇਂਜ ਕਰਨਾ, ਉਹਦੇ ਨਾਲ ਬਹੁਤ ਚੀਜ਼ਾਂ ਈਜ਼ੀ ਹੋ ਜਾਣਗੀਆਂ।
ਤਾਂ ਜਿਵੇਂ ਇੱਕ ਹੋਰ ਚੀਜ਼ ਕਰ ਸਕਦੇ ਹਾਂ ਆਪਾਂ ਕੀ ਕਿ ਹੁਣ ਜਿੰਨੀਆਂ ਚੀਜ਼ਾਂ ਹੁੰਦੀਆਂ ਉਹ ਜੇ ਫਿਜ਼ੀਕਲੀ ਬੰਦ ਕਰਕੇ ਆਪਾਂ ਸਾਰੀਆਂ ਔਨਲਾਈਨ ਕਰ ਦਈਏ, ਤਾਂ ਉਹਦੇ ਨਾਲ ਦੇਖੋ ਕਿੰਨਾ ਸਮਾਂ ਬਚੂਗਾ ਅਤੇ ਕਰਪਸ਼ਨ ਵੀ ਵਿੱਚੋਂ ਮੁੱਕੂ, ਕਿਉਂਕਿ ਜੇ ਰਾਸਤੇ ਦੇ ਵਿੱਚ ਦੀ ਫਾਈਲਾਂ ਜਾਂਦੀਆਂ ਤਾਂ ਉੱਥੇ ਵੱਡੇ ਵੱਡੇ ਮਗਰਮੱਛ ਬੈਠੇ ਆ ਜੀ, ਉਹ ਉਹ ਰਿਸ਼ਵਤ ਲੈ ਕੇ ਹੀ ਕੰਮ ਕਰਦੇ ਆ, ਵਰਨਾ ਉਹਨਾਂ ਦਾ ਤਾਂ ਉਹਨਾਂ ਦਾ ਨਾ ਤਾਂ ਪੈੱਨ ਚੱਲੇ, ਹੈ ਨਾ। ਇਹ ਚੀਜ਼ਾਂ ਭਾਰਤ ਨੂੰ ਹਜੇ ਹੋਰ ਵੀ ਕਰਨੀਆਂ ਪੈਣੀਆਂ। ਤਾਂ ਇਸ ਦੇ ਨਾਲ ਹੋਰ ਕੀ ਆਪਣੀ ਹੈ ਵੀ ਇੱਕ ਜ਼ੀਰੋ ਇੰਟਰਵੈਂਸ਼ਨ ਹੋ ਜਾਈ ਹਿਊਮਨ ਦੀ। ਜਿੰਨਾ ਜਿੰਨਾ ਆਪਾਂ ਹਿਊਮਨ ਨੂੰ ਘਟਾਉਂਦੇ ਜਾਵਾਂਗੇ ਤਾਂ ਉਨਾ ਹੀ, ਕਿਉਂਕਿ ਜਿਹੜਾ ਹਿਊਮਨ ਹੈ ਉਹਦੀ ਸਾਈਕੋਲੋਜੀ ਹੈ ਵੀ ਉਹ ਇੱਕ ਤਾਂ ਕੰਮ ਸਲੋਅ ਕਰੂਗਾ ਅਤੇ ਇੱਕ ਕੀ ਹੈ ਉਹ ਉਹ ਜੇ ਜੇ ਰਿਸ਼ਵਤ ਲੈਂਦਾ ਤਾਂ ਫਿਰ ਹੋਰ ਵੀ ਕੰਮ ਨੂੰ ਲਮਕ ਲਮਕ ਜਾਂਦਾ। ਤਾਂ ਇਹਦੇ ਵਿੱਚ ਆਪਾਂ ਇੱਕ ਉਦਾਹਰਨ ਲੈ ਸਕਦੇ ਹਾਂ ਜਪਾਨ ਦੀ ਜੀ। ਜਪਾਨ 'ਚ ਤੁਸੀਂ ਦੇਖੋ ਵੀ ਬਹੁਤੇ ਜਿਹੜੇ ਕੰਮ ਹੈ ਨਾ ਉਹ ਬਿਨਾਂ ਇਨਸਾਨ ਤੋਂ ਹੀ ਹੁੰਦੇ ਆ। ਜਿਵੇਂ ਉਦਾਹਰਨ ਹੈ, ਜੇ ਤੁਸੀਂ ਕਿਸੇ ਹੋਟਲ 'ਚ ਜਾਓਗੇ ਤਾਂ ਆਮ ਆਪਣੇ ਕੀ ਹੁੰਦਾ, ਆਮ ਹੋਟਲ ਜਾਵਾਂਗੇ ਤਾਂ ਆਪਾਂ ਰਿਸੈਪਸ਼ਨ ਜਾਵਾਂਗੇ ਪਹਿਲਾਂ, ਹੈ ਨਾ, ਅਤੇ ਰਿਸੈਪਸ਼ਨ 'ਚ ਆਪਾਂ ਐਂਟਰੀ ਕਰਾਂਗੇ ਅਤੇ ਉਹ ਤੋਂ ਕੀਜ਼ ਫੜਾਂਗੇ। ਬਟ ਜਪਾਨ ਦੇ ਵਿੱਚ ਇਹ ਹੈ ਜੀ, ਹਰ ਚੀਜ਼ ਔਨਲਾਈਨ ਹੈ। ਤੁਸੀਂ ਔਨਲਾਈਨ ਹੀ ਬੁੱਕ ਕਰੋਗੇ ਆਪਦਾ ਕਮਰਾ, ਠੀਕ ਹੈ, ਤੁਸੀਂ ਜਾਓਗੇ ਜਦੋਂ ਤੁਹਾਨੂੰ ਕੋਡ ਆ ਜਾਊਗਾ ਅਤੇ ਜਿਵੇਂ ਪਾਸਵਰਡ ਕਹਿ ਦਿੰਦੇ ਹਾਂ, ਤੁਸੀਂ ਪਾਸਵਰਡ ਭਰੋਗੇ ਤਾਂ ਗੇਟ ਖੁੱਲ੍ਹ ਜੂਗਾ, ਠੀਕ ਹੈ। ਤਾਂ ਉਹ ਚੀਜ਼ਾਂ ਉਹਨਾਂ ਨੇ ਬਹੁਤ ਸਿੰਪਲ ਕਰਤੀਆਂ। ਤਾਂ ਹੋਰ ਕੀ ਕਰ ਸਕਦੇ ਹਾਂ ਆਪਾਂ ਵੀ ਚੀਜ਼ਾਂ ਜਿੰਨੀਆਂ ਜ਼ਿਆਦਾ ਮਸ਼ੀਨਸ ਨਾਲ ਕੰਮ ਹੋ ਜਾਊਗਾ ਉਨਾ ਹੀ ਕੀ ਹੈ ਕਿ ਜਿੰਨਾ ਮਸ਼ੀਨ ਨਾਲ ਹੋਊਗਾ ਕੰਮ ਫਾਸਟ ਹੋਊਗਾ। ਤਾਂ ਇਹ ਇਹ ਆਪਣੇ ਵੀ ਇੱਕ ਅਕਸਰ ਦੇਖਣ ਨੂੰ ਮਿਲਦੀ ਹੈ, ਸਾਰੇ ਇੰਡੀਆ 'ਚ ਹੀ ਹੈ ਕਿ ਆਪਣੇ ਜਿਹੜੇ ਥਾਣੇ ਵਾਲੇ ਹੈ, ਹੈ ਨਾ, ਉਹ ਬਹੁਤ ਹੀ ਜ਼ਿਆਦਾ ਆਮ ਲੋਕਾਂ 'ਤੇ ਜਿਹੜਾ ਕੋਈ ਸ਼ਿਕਾਇਤ ਲੈ ਕੇ ਆਉਂਦਾ ਉਹਦੇ ਨਾਲ ਬੜਾ ਮਾੜਾ ਵਿਵਹਾਰ ਕੀਤਾ ਜਾਂਦਾ। ਹਾਲਾਂਕਿ ਵੀ ਇਹ ਆਪਾਂ ਨੂੰ ਵੀ ਪਤਾ ਵੀ ਜਿੰਨੇ ਆਹ ਥਾਣੇ ਵਾਲੇ ਜਾਂ ਜਿਹੜੇ ਇੰਪਲੋਈ ਸਰਕਾਰੀ ਹੈ, ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਉਹ ਆਪਣੇ ਟੈਕਸ ਤੋਂ ਹੀ ਆਉਂਦੀਆਂ। ਆਪਾਂ ਹੀ ਟੈਕਸ ਭਰਦਾ, ਆਮ ਇਨਸਾਨ ਟੈਕਸ ਭਰਦਾ ਤਾਂ ਫਿਰ ਉਹਨਾਂ ਨੂੰ ਤਨਖਾਹਾਂ ਮਿਲਦੀਆਂ। ਤਾਂ ਸਮਾਂ ਦੀ ਇਹ ਹੋਣਾ ਚਾਹੀਦਾ ਵੀ ਹਰੇਕ ਥਾਣੇ ਦੇ ਵਿੱਚ ਇਹ ਲਿਖਿਆ ਹੋਵੇ ਕਿ ਜਿਹੜੀ ਸਾਡੀ ਤਨਖਾਹ ਹੈ ਜੀ ਉਹ ਤੁਹਾਡੇ ਟੈਕਸ ਨਾਲ ਹੀ ਆਉਂਦੀ ਹੈ। ਕਮ ਸੇ ਕਮ ਉਹਦੇ ਨਾਲ ਬੰਦੇ ਨਾਲ ਵਿਵਹਾਰ ਚੰਗਾ ਹੋਵੇ ਥਾਣੇ 'ਚ, ਠੀਕ ਹੈ, ਮਿਸ ਬਿਹੇਵ ਨਾ ਹੋਵੇ ਉਹਦੇ ਨਾਲ। ਤਾਂ ਇਹ ਚੀਜ਼ਾਂ ਆਪਾਂ ਕਰ ਸਕਦੇ ਹਾਂ। ਇਹਦੀਆਂ ਬ ਬੜੀਆਂ ਉਦਾਹਰਨਾਂ ਜੀ, ਕਈ ਦੇਸ਼ ਹੈ, ਜਿਵੇਂ ਉਹਦੇ 'ਚ ਹੈਗਾ ਜੀ ਸਾਊਦੀ ਅਰੇਬੀਆ ਇੱਕ ਦੇਸ਼ ਹੈ, ਉਹਨੇ ਆਪਦੇ ਚੇਂਜਸ ਕਰਕੇ ਅਤੇ ਤੁਸੀਂ ਦੇਖੋ ਵੀ ਦੁਨੀਆ ਦੀਆਂ ਹਰੇਕ ਕੰਪਨੀਆਂ ਉੱਥੇ ਜਾ ਰਹੀਆਂ ਅਤੇ ਉਹ ਆਪਣਾ ਕੰਮ ਖੋਲ੍ਹ ਰਹੀਆਂ ਅਤੇ ਉਹ ਟੈਕਸ ਫਰੀ ਕੰਪਨੀ ਹੈ, ਟੈਕਸ ਫਰੀ ਦੇਸ਼ ਹੈ ਸੋਰੀ। ਤਾਂ ਜਿਹੜਾ ਸਾਊਦੀ ਅਰੇਬੀਆ ਉਹਨੇ ਟੈਕਸ ਲੈਂਦਾ ਹੀ ਨਹੀਂ ਅਤੇ ਫਿਰ ਦੇਖੋ ਦੁਨੀਆ ਦੇ ਤਕਰੀਬਨ ਜਿਹਨੇ ਵੀ ਕੋਈ ਬਿਜ਼ਨਸ ਕਰਨਾ ਤਾਂ ਉਹਦੇ ਲਈ ਉਹ ਬਹੁਤ ਵਧੀਆ ਉੱਥੇ ਓਪਰਚੁਨਿਟੀ ਹੈ। ਤਾਂ ਤੁਸੀਂ ਇਹ ਤਾਂ ਚਲੋ ਸਾਊਦੀ ਅਰੇਬੀਆ ਦੇ ਨਾਲ ਹੀ ਹੋਰ ਯੂ ਏ ਈ ਦੇਸ਼ ਸੁਣਿਆ ਹੋਊਗਾ, ਦੁਬਈ। ਦੁਬਈ ਬਹੁਤ ਹੁਣ ਦੇਖੋ ਕਿੰਨੀਆਂ ਚੀਜ਼ਾਂ ਬਹੁਤ ਖੁੱਲ੍ਹ ਰਹੀਆਂ ਅਤੇ ਉਹ ਦੇਸ਼ ਵੀ ਕਿੱਥੋਂ ਦਾ ਕਿੱਥੇ ਚਲਾ ਗਿਆ। ਹਾਲਾਂਕਿ ਆਪਾਂ ਦੇਖਦੇ ਹਾਂ ਵੀ ਉਹ ਦੇਸ਼ 'ਚ ਪਾਣੀ ਨਹੀਂ ਹੈਗਾ, ਪਾਣੀ ਤੋਂ ਬਿਨਾਂ ਉਹ ਦੇਖੋ ਦੇਸ਼ ਤੇਲ 'ਤੇ ਹੀ ਕਿੰਨੀ ਤਰੱਕੀ ਕਰ ਗਏ, ਠੀਕ ਹੈ। ਤਾਂ ਬਹੁਤ ਜ਼ਿਆਦਾ ਦੇਸ਼ ਉਹ ਡਿਵੈਲਪਡ ਹੋ ਗਏ। ਹਜੇ ਆਪਣਾ ਜਿਹੜਾ ਭਾਰਤ ਆ ਡਿਵੈਲਪਿੰਗ 'ਚ ਆਉਂਦਾ। ਡਿਵੈਲਪਿੰਗ ਦਾ ਮਤਲਬ ਹਜੇ ਡਿਵੈਲਪ ਹੋ ਰਿਹਾ ਅਤੇ ਜਿਹੜੇ ਡਿਵੈਲਪਡ ਹੈ ਜਿਵੇਂ ਅਮੈਰੀਕਾ, ਠੀਕ ਹੈ, ਇਹ ਦੇਸ਼ ਪਹਿਲਾਂ ਹੀ ਤਰੱਕੀ ਕਰ ਚੁੱਕੇ।